ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel Deol Punjabi boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੂਟ ਜਿਹੜੇ ਲੈ ਕੇ ਆਏ ਆਪਾਂ ਵਰਕ ਵਾਲੇ ਲੈ ਕੇ ਆਏ ਅੱਜ। ਅੱਜ ਕਨਸੈਪਟ ਆਪਾਂ ਬਦਲ ਕੇ ਲੈ ਕੇ ਆਏ, ਕਿਉਂਕਿ ਆਪਾਂ ਕਾਫੀ ਲੰਬੇ ਸਮੇਂ ਤੋਂ ਪ੍ਰਿੰਟ ਸੂਟਾਂ ਦੀ ਵੀਡੀਓ ਲਾ ਰਹੇ ਸੀਗੇ। ਪ੍ਰਿੰਟ ਸੂਟਾਂ ਦੀ ਆਪਾਂ ਨੂੰ ਡਿਮਾਂਡ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈਗੀ ਤੇ ਰਿਸਪੌਂਸ ਵੀ ਵਧੀਆ ਆ ਰਿਹਾ। ਨਾਲ ਦੀ ਨਾਲ ਆਪਣੇ ਸਟਾਕ ਆ ਜਿਹੜਾ ਕਲੀਅਰ ਵੀ ਹੋ ਰਿਹਾ ਹੈਗਾ। ਭੈਣਾਂ ਦਾ ਆਪਾਂ ਇਹ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਯਕੀਨ ਕਰਕੇ ਕੱਪੜਾ ਖਰੀਦਣਾ ਆਨਲਾਈਨ ਬਹੁਤ ਜ਼ਿਆਦਾ ਮੁਸ਼ਕਲ ਆ, ਹਰ ਕਿਸੇ ਤੇ ਯਕੀਨ ਨਹੀਂ ਕੀਤਾ ਜਾਂਦਾ ਹੈਗਾ। ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਨਾਲ ਇੱਦਾਂ ਦੇ ਰੈਗੂਲਰ ਕਸਟਮਰ ਨੇ, ਜਿੰਨੇ ਟਾਈਮ ਤੋਂ ਆਪਾਂ ਕੰਮ ਸਟਾਰਟ ਕੀਤਾ ਹੋਇਆ, ਜਿਹੜੇ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦਿੰਦੇ ਨੇ, ਅੱਗੇ ਆਪਣੀ ਵੀਡੀਓ ਵੀ ਸ਼ੇਅਰ ਕਰਦੇ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਆਪਣੇ ਨਾਲ ਅਟੈਚ ਨੇ। ਖੁਦ ਤਾਂ ਭੈਣਾਂ ਨੇ ਹੋਣਾ ਹੀ ਹੋਣਾਗਾ, ਕਿਉਂਕਿ ਉਹਨਾਂ ਨੂੰ ਆਪਣੇ ਤੇ ਯਕੀਨ ਬਣਿਆ ਹੋਇਆਗਾ। ਇਸ ਲਈ ਆਪਾਂ ਨੂੰ ਜਿੰਨੇ ਵੀ ਆਪਾਂ ਸੂਟ ਲਾਉਂਦੇ ਹਾਂ, ਬਹੁਤ ਵਧੀਆ ਰਿਸਪੌਂਸ ਆਉਂਦਾਗਾ। ਆਪਾਂ ਰਿਕੁਐਸਟ ਕਰਦੇ ਹਾਂ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਆਉਂਦੇ ਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਨਵੀਂ ਨਵੀਂ ਸੂਟਾਂ ਦੀ ਅਪਡੇਟ ਦੇਖਣੀ ਹੁੰਦੀ ਹੈਗੀ, ਕਿਉਂਕਿ ਆਪਾਂ ਰੈਗੂਲਰ ਸਟੇਟਸ ਲਾਉਂਦੇ ਹੀ ਰਹਿੰਦੇ ਆਂਗੇ WhatsApp ਤੇ। ਤੁਸੀਂ ਸਾਡੇ ਨਾਲ WhatsApp ਤੇ ਅਟੈਚ ਹੋ ਸਕਦੇ ਹੋ ਤੇ ਨੰਬਰ ਆਪਣਾ ਸੇਵ ਕਰਾ ਸਕਦੇ ਹੋ। ਪੇਮੈਂਟ ਦਾ ਮੈਥਡ ਹੈ ਜਿਹੜਾ ਆਪਣਾ ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਸੂਟ ਡਨ ਕਰ ਸਕਦੇ ਹੋ। ਫਰਾਡ ਵਾਲਾ ਆਪਣਾ ਕੋਈ ਚੱਕਰ ਨਹੀਂ ਹੈਗਾ। ਜਿਉਂ ਜਿਉਂ ਤੁਸੀਂ ਸਾਡੇ ਨਾਲ ਜੁੜੀ ਜਾਵੋਗੇ, ਤੁਹਾਡਾ ਭਰੋਸਾ ਬਣੀ ਜਾਣਾਗਾ, ਜਦੋਂ ਆਪਾਂ ਤੁਹਾਡੇ ਤੱਕ ਇੱਕ ਨੰਬਰ ਸਟੱਫ ਪਹੁੰਚਦਾ ਕਰਾਂਗੇ। ਕਿਸੇ ਨਾਲ ਹਜੇ ਤੱਕ ਆਪਾਂ ਨੂੰ ਕਿਸੇ ਦੀ ਕੋਈ ਇੱਦਾਂ ਦੀ ਕੰਪਲੇਂਟ ਨਹੀਂ ਆਈ ਹੈਗੀ ਵੀ ਆਪਾਂ ਸਟਾਫ ਨਹੀਂ ਵਧੀਆ ਭੇਜਿਆ, ਕਿਉਂਕਿ ਜਿੰਨਾ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ, ਮੇਰੀ ਦਿਲ ਤੋਂ ਇਹੀ ਕੋਸ਼ਿਸ਼ ਰਹਿੰਦੀ ਆ ਵੀ ਭੈਣਾਂ ਤੱਕ ਆਪਾਂ ਜ਼ਰੂਰ ਪਹੁੰਚਦਾ ਕਰੀਏ, ਕਿਉਂਕਿ ਹਰ ਹਰ ਕਿਸੇ ਦੀ ਹੱਕ ਸੱਚ ਦੀ ਮਿਹਨਤ ਦੀ ਕਮਾਈ ਹੈਗੀ। ਅੱਜ ਦੇ ਟਾਈਮ 'ਚ ਪੈਸਾ ਬਣਾਉਣਾ ਬਹੁਤ ਜ਼ਿਆਦਾ ਔਖਾ ਗਾ। ਆਪਾਂ ਇਹ ਨਹੀਂ ਚਾਹੁੰਦੇ ਵੀ ਆਪਾਂ ਕਿਸੇ ਨਾਲ ਫਰਾਡ ਕਰੀਏ ਤੇ ਧੋਖੇ ਨਾਲ ਪੇਮੈਂਟ ਲੈ ਕੇ ਅੱਗੇ ਆਪਾਂ ਕੱਪੜਾ ਗਾ ਜਿਹੜਾ ਵਧੀਆ ਨਾ ਭੇਜੀਏ। ਬਹੁਤ ਜ਼ਿਆਦਾ ਭੈਣਾਂ ਦਾ ਇਹੀ ਆਪਾਂ ਨੂੰ ਜਦੋਂ ਆਪਣੇ ਨਾਲ ਨਵੇਂ ਸਿਰੇ ਤੋਂ ਜੁੜਦੀਆਂ ਨੇ, ਇਹੀ ਰਹਿੰਦਾ, ਦੀਦੀ ਆ ਇੱਥੋਂ ਆ ਸਾਡੇ ਨਾਲ ਇੱਦਾਂ ਠੱਗੀ ਹੋ ਗਈ ਸੀ, ਇੱਥੋਂ ਸਾਡੇ ਨਾਲ ਇੱਦਾਂ ਠੱਗੀ ਹੋ ਗਈ ਸੀਗੀ, ਦਿਖਾਇਆ ਕੁਛ ਹੋਰ, ਭੇਜਿਆ ਕੁਛ ਹੋਰ। ਆਪਣਾ ਇੱਦਾਂ ਦਾ ਹਾਲੇ ਤੱਕ ਕੋਈ ਮਕਸਦ ਨਹੀਂ ਹੈਗਾ। ਪਰਮਾਤਮਾ ਦੀ ਕਿਰਪਾ ਨਾਲ ਆਪਣੇ ਆਪਣੇ ਮਨ 'ਚ ਕਦੇ ਇੱਦਾਂ ਦਾ ਕੋਈ ਆਵੇ ਵੀ ਨਾ ਮਕਸਦ ਵੀ ਆਪਾਂ ਭੈਣ ਨਾਲ ਧੋਖਾ ਕਰੀਏ, ਕਿਉਂਕਿ ਆਪਾਂ ਜਿੰਨਾ ਕੁ ਵੀ ਕੰਮ ਕਰਨਾ, ਚਾਹੇ ਘੱਟ ਕਰੀਏ ਚਾਹੇ ਵੱਧ ਕਰੀਏ, ਆਪਣੀ ਪੱਖੋਂ ਪੂਰਾ ਸਾਫ਼ ਸੁਥਰਾ ਕਰਨਾ ਗਾ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟ ਜਿਹੜੇ ਦਿਖਾਵਾਂਗੇ ਆਪਾਂ ਵਰਕ ਵਾਲੇ ਦਿਖਾਵਾਂਗੇ। ਕਿਸੇ ਭੈਣ ਨੂੰ ਕੋਈ ਕਲਰ ਡਿਜ਼ਾਈਨ ਪਸੰਦ ਆਗਾ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਕੁਛ ਕੁ ਕਲੈਕਸ਼ਨ ਆਪਣੇ ਕੋਲੇ ਨਿਊ ਆਈ ਹੈਗੀ, ਕੁਛ ਕੁ ਕਲੈਕਸ਼ਨ ਆਪਣੇ ਕੋਲੇ ਜਿਹੜੇ ਸਿੰਗਲ ਸਿੰਗਲ ਪੀਸ ਸੈੱਟ ਚੋਂ ਟੁੱਟਵੇਂ ਪਏ ਨੇ, ਉਹ ਆਪਾਂ ਡਿਸਕਾਊਂਟ ਪ੍ਰਾਈਸ ਤੇ ਕੱਢ ਦੇਣੇ ਨੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਫਸਟ ਸੂਟ ਜਿਹੜਾ ਆਪਣੇ ਕੋਲੇ ਆ ਗਿਆ, ਲਾਈਟ ਪਿਸਤਾ ਕਲਰ ਦਾ ਸੂਟ ਆ ਗਿਆ। ਵਾਈਟ ਕਲਰ ਦੇ ਧਾਗੇ ਨਾਲ, ਥ੍ਰੈਡ ਨਾਲ ਇਹਦੇ ਤੇ ਜਿਹੜਾ ਵਰਕ ਕੀਤਾ ਹੋਇਆਗਾ। ਚੈੱਕ ਆਪਾਂ ਤੁਹਾਨੂੰ ਕਰਵਾ ਦਿੰਨੇ ਆ। ਇਹ ਘੇਰੇ ਤੇ ਫਲਾਰ ਬਣਿਆ ਹੋਇਆਗਾ, ਨੀਚੇ ਇਹਦੇ ਆਉਣਗੇ ਕੱਟ ਵਰਕ ਦੇ ਡਿਜ਼ਾਈਨ। ਨੀਚੇ ਇਹਦੇ ਕੱਟ ਵਰਕ ਦੇ ਡਿਜ਼ਾਈਨ ਦਿੱਤੇ ਹੋਏ ਨੇ। ਚੈੱਕ ਕਰ ਸਕਦੇ ਹੋ ਤੁਸੀਂ ਸਾਰੀ ਡਿਜ਼ਾਈਨਿੰਗ।
ਮਸ਼ੀਨੀ ਵਰਕ ਕੀਤਾ ਹੋਇਆ ਤੇ ਸਾਰੇ ਬਹੁਤ ਜ਼ਿਆਦਾ ਸੋਹਣਾ ਸਫਾਈ ਦਾ ਕੰਮ ਮਿਲੂਗਾ ਤੁਹਾਨੂੰ। ਪਿਓਰ ਕੈਂਬਰਿਕ ਕਾਟਨ ਆਗੀ, ਲਾਈਨਿੰਗ ਦੀ ਨੀਡ ਨਹੀਂ ਹੈਗੀ ਇਹਨੂੰ ਸੂਟ ਨੂੰ, ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਨੇ ਆ। ਬਾਕੀ ਤੁਹਾਡੀ ਚੁਆਇਸ ਆ, ਤੁਸੀਂ ਲਗਵਾ ਸਕਦੇ ਹੋਗੇ। ਆਹ ਆਉਣਾ ਇਹਦੇ ਨੈਕ ਤੇ ਵਰਕ, ਨੈਕ ਤੇ ਆਹ ਵਾਲੀ ਡਿਜ਼ਾਈਨਿੰਗ ਕੀਤੀ ਹੋਈ ਆ ਤੇ ਇੱਕ ਫਲਾਰ ਬਣਿਆ ਹੋਇਆ ਨੈਕ ਤੇ, ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈਗਾ। ਨਾਲ ਇਹਦੇ ਤੁਹਾਨੂੰ ਬਾਜੂ ਵੀ ਮਿਲਣੇ ਨੇ। ਪਿਸਤਾ ਜਿਹੇ ਕਲਰ ਦਾ ਸੂਟ ਹੈਗਾ। ਰੇਟ ਆ ਜਿਹੜਾ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਘੱਟ ਦੇ ਦੇਣਾ ਇਹਨਾਂ ਦਾ ਸੂਟਾਂ ਦਾ, ਵਰਕ ਵਾਲਿਆਂ ਦਾ। ਆਹ ਬਣੀਆਂ ਹੋਈਆਂ ਨੇ ਇਹਦੀਆਂ ਬਾਜੂ, ਆ ਬਾਜੂ ਤੇ ਡਿਜ਼ਾਈਨ ਆ ਰਿਹਾ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਬਾਜੂ ਤਿਆਰ ਨੇ। ਇਹਦੇ ਨਾਲ ਦੁਪੱਟਾ ਮਿਲਣਾ ਤੁਹਾਨੂੰ ਜਿਹੜਾ ਉਹ ਵੀ ਵਰਕ ਵਾਲਾ ਮਿਲਣਾਗਾ। ਪਿਓਰ ਕਾਟਨ ਲੱਗੀ ਹੋਈ ਆ, ਕੈਂਬਰਿਕ ਕਾਟਨ ਦੇ ਸੂਟ ਨੇ। ਇੱਕ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਇਹ ਆਪਣੇ ਕੋਲ ਚਾਰ ਪੀਸਾਂ ਦਾ ਸੈੱਟ ਆਇਆ ਸੀਗਾ ਆਪਣੇ ਕੋਲੇ, ਪਰ ਹੁਣ ਦੋ ਪੀਸ ਹੀ ਬਚੇ ਨੇ। ਮਸਲੀਨ ਦਾ ਮਸਲੀਨ ਦਾ ਦੁਪੱਟਾ ਹੈਗਾ ਇਹਦੇ ਨਾਲ, ਬਹੁਤ ਜ਼ਿਆਦਾ ਵਧੀਆ, ਬਿਲਕੁਲ ਸੌਫਟ ਵਾਲੀ ਮਸਲੀਨ ਲੱਗੀ ਹੋਈ ਆ ਦੁਪੱਟੇ ਨੂੰ, ਚੈੱਕ ਕਰ ਸਕਦੇ ਹੋਗੇ। ਆਹ ਵਾਲਾ ਇਹਦੇ ਤੇ ਮਿਲਣਾ ਵਰਕ ਦੁਪੱਟਿਆਂ ਤੇ, ਸਾਰੀ ਬੂਟੀ ਬਣੀ ਹੋਈ ਆ ਵਿੱਚ, ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲਣਾਗਾ। ਖੁੱਲੇ ਡੁੱਲੇ ਦੁਪੱਟੇ ਨਾਲ ਤੁਹਾਨੂੰ ਸੂਟ ਮਿਲਣਾ ਇਹ। ਰੇਟ ਇਹਦਾ ਸੂਟ ਦਾ ਰਹਿਣ ਵਾਲਾ ਸਾਢੇ ਬਾਰਾਂ ਸੌ, ਬਹੁਤ ਜ਼ਿਆਦਾ ਘੱਟ ਰੇਟ ਰੱਖਿਆ ਹੋਇਆ ਹੈਗਾ ਆਪਣਾ, ਸਾਢੇ ਬਾਰਾਂ ਸੌ ਰੁਪਈਆ ਰੇਟ ਰਹਿਣ ਵਾਲਾ ਇਹਦਾ ਸੂਟ ਦਾ। ਜਿਹੜਾ ਅਗਲਾ ਕਲਰ ਆ ਗਿਆ ਇਹਦੇ ਵਿੱਚ, ਉਹ ਵੀ ਬਹੁਤ ਜ਼ਿਆਦਾ ਸੋਹਣਾ ਜਿਹਾ ਆ ਗਿਆ। ਅਗਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਆ ਗਿਆ ਇਹਦੇ ਵਿੱਚ ਨੈਕਸਟ ਕਲਰ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਸਾਰਾ ਘੇਰੇ ਤੇ ਵਰਕ ਮਿਲੂਗਾ ਥ੍ਰੈਡ ਨਾਲ, ਨਾਲ ਇਹਦੇ ਨੈਕ ਤੇ ਪੱਟੀ ਮਿਲੂਗੀ, ਆਹ ਵਾਲੀ ਡਿਜ਼ਾਈਨਿੰਗ ਨੈਕ ਤੇ ਆਊਗੀ। ਨਾਲ ਦੇ ਤਾਂ ਥ੍ਰੈਡ ਨਾਲ ਵਰਕ ਕੀਤਾ ਹੋਇਆ ਨੈਕ ਤੇ, ਬਾਜੂ ਦਾ ਡਿਜ਼ਾਈਨ ਨਾਲ ਮਿਲਣਾ ਤੇ ਨਾਲ ਮਿਲਣਾਗਾ ਤੁਹਾਨੂੰ ਵਰਕ ਵਾਲਾ ਦੁਪੱਟਾ।
ਵਰਕ ਵਾਲਾ ਦੁਪੱਟਾ ਮਿਲਣਾ ਗਾ ਨਾਲ। ਇਹ ਆਪਣੇ ਕੋਲ ਦੋ ਪੀਸ ਪਏ ਨੇ ਇਹਦੇ ਵਿੱਚ। ਨੈਕਸਟ ਜਿਹੜਾ ਆ ਗਿਆ, ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ ਸਾਢੇ ਬਾਰਾਂ ਸੌ। ਨੈਕਸਟ ਜਿਹੜਾ ਆ ਗਿਆ, ਓਨੀਅਨ ਜਿਹੀ ਸ਼ੇਡ ਤੇ ਆ ਗਿਆ, ਬਹੁਤ ਪਿਆਰਾ ਜਿਹਾ ਪੀਸ। ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਡਿਜ਼ਾਈਨਿੰਗ ਹੀ ਇਹਦੀ ਕੁਛ ਵੱਖਰੀ ਜਿਹੀ ਕੀਤੀ ਹੋਈ ਆ ਸੂਟ ਦੀ। ਆਹ ਵਾਲਾ ਵਰਕ ਮਿਲਣਾ ਇਹਦੇ ਬਲੈਕ ਕਲਰ ਦੇ ਥ੍ਰੈਡ ਨਾਲ ਨੈਕ ਤੇ। ਆਹ ਵਾਲਾ ਨੈਕ ਬਣਿਆ ਹੋਇਆ ਇਹਦਾ, ਚੈੱਕ ਕਰੋ ਤੁਸੀਂ ਕਿੰਨਾ ਪਿਆਰਾ ਜਿਹਾ ਹੈਗਾ। ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਿੰਗਲ ਟਾਕੇ ਟਾਂਕੇ ਦਾ ਸਾਰਾ ਕੰਮ ਕੀਤਾ ਹੋਇਆ, ਬਹੁਤ ਜ਼ਿਆਦਾ ਵਧੀਆ ਵਰਕ ਮਿਲੂਗਾ। ਆਹ ਵਾਲਾ ਬਣਿਆ ਹੋਇਆ ਇਹਦਾ ਘੇਰਾ ਸੂਟ ਦਾ। ਇਹਦੀ ਤੁਸੀਂ ਲੈਂਥ ਜਿੱਦਾਂ ਮਰਜ਼ੀ ਪੰਤਾਲੀ ਛਿਆਲੀ ਆਰਾਮ ਨਾਲ ਰੱਖ ਸਕਦੇ ਹੋ, ਚੁਤਾਲੀ ਪੰਤਾਲੀ। ਨਾਲ ਲੱਗੀ ਹੋਈ ਆ ਬਲੈਕ ਕਲਰ ਦੀ ਲੈਸ। ਆਹ ਦੋ ਫਲਾਰ ਆਉਣਗੇ ਘੇਰੇ ਤੇ, ਨਾਲ ਘੇਰੇ ਤੇ ਹੈਵੀ ਵਰਕ ਮਿਲਣਾ ਆਹ ਵਾਲਾ। ਨਾਲ ਮਿਲਣੀਆਂ ਨੇ ਇਹਦੀਆਂ ਤੁਹਾਨੂੰ ਬਾਜੂ ਤਿਆਰ। ਬਲੈਕ ਕਲਰ ਦਾ ਇਹਦੇ ਰੋਜ਼ ਵਾਲੇ ਫਲਾਰ ਬਣੇ ਹੋਏ ਨੇ ਉੱਤੇ, ਰੋਜ਼ ਦਾ ਡਿਜ਼ਾਈਨ ਦਿੱਤਾ ਹੋਇਆ ਗਾ, ਜਿਵੇਂ ਰੋਜ਼ ਦੇ ਫਲਾਰ ਹੁੰਦੇ ਨੇ ਉੱਦਾਂ ਦਾ ਡਿਜ਼ਾਈਨ ਦਿੱਤਾ ਹੋਇਆ। ਬਲੈਕ ਕਲਰ ਦਾ ਥ੍ਰੈਡ ਹੈਗਾ ਜਿਹੜਾ ਲਾਇਆ ਹੋਇਆ, ਵਰਕ ਉੱਠ ਹੀ ਬਹੁਤ ਜ਼ਿਆਦਾ ਰਿਹਾ ਗਾ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਫਿਨਿਸ਼ਿੰਗ ਦਾ ਨਾ ਪਤਾ ਲੱਗੇ, ਬਹੁਤ ਜ਼ਿਆਦਾ ਵਧੀਆ ਵਰਕ ਹੈਗਾ। ਇਹਦੇ ਨਾਲ ਰੱਖਿਆ ਹੋਇਆ ਕੋਟੇ ਦਾ ਦੁਪੱਟਾ, ਨਾਲ ਮਿਲਣਾ ਤੁਹਾਨੂੰ ਵਰਕ ਕੋਟੇ ਦੇ ਦੁਪੱਟੇ ਦੇ, ਸਾਰਾ ਵਰਕ ਮਿਲੂਗਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ। ਆਹ ਵਾਲਾ ਵਰਕ ਮਿਲਣਾ ਨਾਲ ਇਹਦੇ, ਇਦਾਂ ਦੇ ਰੋਜ਼ ਵਾਲੇ ਫਲਾਰ ਲਾ ਕੇ ਵਰਕ ਕਰਕੇ ਰੋਜ਼ ਦਾ ਡਿਜ਼ਾਈਨ ਦਿੱਤਾ ਹੋਇਆ, ਚੈੱਕ ਕਰ ਸਕਦੇ ਹੋਗੇ। ਇਹਦਾ ਸੂਟ ਦਾ ਜਿਹੜਾ ਰੇਟ ਆ ਉਹ ਸਾਢੇ ਤੇਰਾਂ ਸੌ ਰੁਪਈਆ ਰਹਿਣ ਵਾਲਾ, ਸ਼ਿਪਿੰਗ ਚਾਰਜ ਵਿੱਚ ਹੀ ਹੋਣਗੇ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲਣਾ, ਨਾਲ ਤੁਹਾਨੂੰ ਮਿਲਣੀ ਆ ਲੈਸ ਲੱਗੀ ਲਗਾਈ ਦੁਪੱਟੇ ਦੀ। ਕੁਛ ਵੀ ਤੁਹਾਨੂੰ ਕਰਨ ਦੀ ਲੋੜ ਨਹੀਂ, ਬਸ ਕੱਲੀ ਸਟਿਚਿੰਗ ਕਰਨੀ ਆ ਤੇ ਸੂਟ ਵੀਅਰ ਕਰ ਲੈਣਾ। ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਰਹਿ ਗਿਆ। ਅਗਲਾ ਕਲਰ ਆ ਗਿਆ ਆਪਣੇ ਕੋਲੇ ਪਿਸਤਾ। ਸਾਰੇ ਕੈਂਬਰਿਕ ਕਾਟਨ ਦੇ ਸੂਟ ਨੇ ਜਿਹੜੇ ਅੱਜ ਵਾਲੇ ਰਹਿਣ ਵਾਲੇ ਨੇ। ਪਿਸਤਾ ਕਲਰ ਦਾ ਸੂਟ ਹੈਗਾ ਇਹ ਵਾਲਾ। ਇਹਦੀ ਆਹ ਵਾਲੀ ਡਿਜ਼ਾਈਨਿੰਗ ਆ ਸੂਟ ਦੀ। ਆਹ ਵਾਲਾ ਆਉਣਾ ਇਹਦੇ ਨੈਕ ਇੱਥੇ ਪਫ ਦਾ ਕੰਮ ਕੀਤਾ ਹੋਇਆ ਸਾਰਾ। ਆਹ ਵਾਲੀ ਡਿਜ਼ਾਈਨਿੰਗ ਨੈਕ ਤੇ ਆਊਗੀ। ਦੋ ਪੈਨਲ ਜਾ ਰਹੇ ਨੇ, ਪੈਨਲਾਂ ਦੇ ਵਿੱਚ ਆ ਫਲਾਰ ਆਉਣਗੇ, ਬਹੁਤ ਜ਼ਿਆਦਾ ਪਿਆਰੇ ਜਿਹੇ।
ਨਾਲ ਇਹਦੇ ਵੀ ਰੱਖਿਆ ਹੋਇਆ ਜਿਹੜਾ ਕੋਟੇ ਦਾ ਦੁਪੱਟਾ, ਕੋਟੇ ਤੇ ਦੁਪੱਟੇ ਤੇ ਮਿਲਣਾ ਕੱਟ ਵਰਕ, ਕੱਟ ਵਰਕ ਦੇ ਨਾਲ ਮਿਲਣਾ ਤੁਹਾਨੂੰ ਕੋਨਿਆਂ ਤੇ ਫਲਾਰ। ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਦਾ ਰੇਟ ਰਹਿਣ ਵਾਲਾ ਗਾ। ਵੀਡੀਓ ਧਿਆਨ ਨਾਲ ਸੁਣ ਲਿਓ ਕਿਉਂਕਿ ਸਾਰੇ ਸੂਟਾਂ ਦਾ ਜਿਹੜਾ ਜਿਹੜਾ ਰੇਟ ਆ ਅਲੱਗ-ਅਲੱਗ ਆ। ਇਦਾਂ ਹੀ ਇਹਦੇ ਸੇਮ ਬਾਜੂ ਤੇ ਵਰਕ ਮਿਲਣਾ ਤੁਹਾਨੂੰ, ਇੱਕ ਫਲਾਰ ਬਾਜੂ ਤੇ ਬਣਾਇਆ ਹੋਇਆ। ਅਗਲਾ ਜਿਹੜਾ ਆ ਗਿਆ ਵਿਦਆਊਟ ਦੁਪੱਟਾ ਸੂਟ ਆ ਗਿਆ ਗੋਲਡਨ ਕਲਰ ਦਾ। ਇਹਦੇ ਤੇ ਲੈਸਿਸ ਦਾ ਕੰਮ ਕੀਤਾ ਹੋਇਆ ਸਾਰਾ, ਆਹ ਵਾਲੀ ਲੈਸਿਸ ਲਾਈਆਂ ਹੋਈਆਂ ਨੇ, ਸਾਰਾ ਗੱਠ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋਗੇ ਗੱਠ ਦਾ ਕੰਮ ਆ ਸਾਰਾ ਜਿਹੜਾ ਕੀਤਾ ਹੋਇਆਗਾ। ਲੈਸਿਸ ਲਾ ਕੇ ਸੂਟ ਤਿਆਰ ਕੀਤਾ ਹੋਇਆ ਇਹ ਸਾਰਾ। ਇਦਾਂ ਹੀ ਮਿਲਣਾ ਤੁਹਾਨੂੰ ਬਾਹਾਂ ਤੇ, ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ। ਇਹ ਵਿਦਆਊਟ ਦੁਪੱਟਾ ਸੂਟ ਆ ਜਿਹੜਾ ਇੱਕ ਹਜ਼ਾਰ ਦਾ ਪੈਣਾਗਾ ਤੁਹਾਨੂੰ। ਦੁਪੱਟਾ ਨਹੀਂ ਹੈਗਾ ਇਹਦੇ ਨਾਲ ਲੱਗਿਆ ਹੋਇਆ। ਦੁਪੱਟਾ ਤੁਸੀਂ ਜਿਵੇਂ ਆਪਣੇ ਘਰੇ ਕੋਈ ਨਾਲ ਦਾ ਹੁੰਦਾ ਗਾ, ਕੋਈ ਵੀ ਮੈਚ ਕਰ ਸਕਦਾ, ਜਿਵੇਂ ਨਾਭੀ ਕਲਰ ਦਾ ਦੁਪੱਟਾ ਤੁਸੀਂ ਨਾਲ ਲਗਾ ਸਕਦੇ ਹੋਗੇ। ਦੁਪੱਟੇ ਤੋਂ ਬਗੈਰ ਤੁਹਾਨੂੰ ਰੇਟ ਵੀ ਜਿਹੜਾ ਬਹੁਤ ਜ਼ਿਆਦਾ ਘੱਟ ਪੈ ਰਿਹਾ ਹੈਗਾ ਸੂਟ ਦਾ। ਨੈਕਸਟ ਕਲਰ ਜਿਹੜਾ ਆ ਗਿਆ ਆਪਣੇ ਕੋਲੇ ਬਾਟਮ ਵਰਕ 'ਚ। ਥੋੜੇ ਕੁ ਦਿਨ ਪਹਿਲਾਂ ਆਪਾਂ ਵੀਡੀਓ ਲਾਈ ਸੀ, ਸਿੰਗਲ ਪੀਸ ਆਪਣੇ ਕੋਲੇ ਇੱਕ ਬਚਦਾ ਪਿਆਗਾ। ਆਹ ਵਾਲੀ ਡਿਜ਼ਾਈਨਿੰਗ ਦੇ ਨਾਲ ਨਾਲ ਆਉਣੀ ਇਹਦੇ ਬਾਟਮ ਦਾ ਵਰਕ ਆਊਗਾ। ਇਹਦਾ ਸੂਟ ਦਾ ਜਿਹੜਾ ਰੇਟ ਆ ਸਾਢੇ ਬਾਰਾਂ ਸੌ ਰੁਪਈਆ ਰਹਿਣ ਵਾਲਾ ਗਾ। ਨਾਲ ਆਉਣਾ ਮਸਲੀਨ ਦਾ ਦੁਪੱਟਾ, ਮਸਲੀਨ ਦੇ ਦੁਪੱਟੇ ਨਾਲ ਮਿਲਣਾ ਤੁਹਾਨੂੰ ਇਹ ਸਾਢੇ ਬਾਰਾਂ ਸੌ 'ਚ। ਇੱਕ ਆਪਾਂ ਆਪਣੇ ਕੋਲੇ ਪਏ ਨੇ ਲਾਈਟ ਕਲਰ ਦਾ ਸੂਟ, ਇਹ ਕਾਫੀ ਦਿਨ ਪਹਿਲਾਂ ਆਪਾਂ ਵੀਡੀਓ ਲਾਈ ਸੀ, ਆਪਣੇ ਕੋਲੇ ਸਿੰਗਲ ਪੀਸ ਬਚਦਾ ਪਿਆ, ਡਿਸਕਾਊਂਟ ਪ੍ਰਾਈਸ ਤੇ ਦੇ ਦੇਣਾਗਾ। ਸਾਰਾ ਆਰੀ ਦਾ ਕੰਮ ਮਿਲੂਗਾ, ਬੁਟੀਕ ਸਟਾਈਲ ਸੂਟ ਆ ਜਿਹੜਾ ਤਿਆਰ ਕੀਤਾ ਹੋਇਆ। ਆ ਹੁਣ ਇਹਦੇ ਨੈਕ ਤੇ ਸਾਰਾ ਬਣਿਆ ਹੋਇਆ ਵਰਕ, ਨੈਕ ਤੇ ਆਊਗਾ ਇਹ। ਸਟਾਫ ਆ ਜਿਹੜਾ ਬਹੁਤ ਵਧੀਆ, ਪੂਰਾ ਇੱਕ ਨੰਬਰ ਸਟਾਫ ਲੱਗਿਆ ਹੋਇਆ ਇਹਨੂੰ, ਰਾਮਟੈਕਸ ਨੂੰ ਵੀ ਮਾਤ ਪਾਉਂਦਾ, ਇੰਨਾ ਜ਼ਿਆਦਾ ਵਧੀਆ ਸਟਾਫ ਲੱਗਿਆ ਹੋਇਆ। ਤੇ ਆਹ ਵਾਲਾ ਆਉਣਾ ਇਹਦੇ ਘੇਰੇ ਤੇ ਇੱਕ ਸਾਈਡ ਤੇ ਟੇਢਾ ਇੱਕਣ ਜਿਹੜਾ ਆਪਣਾ ਘੇਰਾ ਹੁੰਦਾ ਗਾ ਨਾ, ਉਹਦੇ ਕਾਰਨਰ ਤੇ ਆਊਗਾ ਆਹ ਵਾਲਾ ਡਿਜ਼ਾਈਨ ਆਉਣਾ ਗਾ ਜਿਹੜਾ। ਇੱਥੋਂ ਘੇਰਾ ਮਿਲ ਮੁੜ ਜੂਗਾ, ਨੀਚੋਂ ਲੇਡੀ ਮੁੜ ਜੂ ਮੁੜ ਜੂਗੀ ਤੇ ਇਹ ਵਾਲਾ ਡਿਜ਼ਾਈਨ ਕਾਰਨਰ ਤੇ ਆਊਗਾ, ਇੱਕ ਕਾਰਨਰ ਤੇ ਆਊਗਾ, ਦੂਸਰੇ ਕਾਰਨਰ ਤੇ ਨਹੀਂ ਹੈਗਾ, ਉੱਧਰ ਸਕਿਪ ਕੀਤਾ ਹੋਇਆਗਾ, ਦੇਖ ਸਕਦੇ ਹੋ ਤੁਸੀਂ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਅੱਜ ਇਹਦਾ ਜੇ ਤੁਸੀਂ ਵੀਡੀਓ ਤੇ ਆਰਡਰ ਕਰਦੇ ਹੋ ਤਾਂ ਸਾਢੇ ਪੰਦਰਾਂ ਸੌ ਰੁਪਈਆ ਰੇਟ ਰਹਿਣ ਵਾਲਾ ਇਹਦਾ, ਸ਼ਿਪਿੰਗ ਚਾਰਜ ਐਕਸਟਰਾ ਹੋਣਗੇ ਇਹ ਸੂਟ ਦੇ। ਜੇ ਦੋ ਸੂਟ ਬਾਏ ਕਰੋਗੇ ਤਾਂ ਵਿੱਚ ਹੀ ਆ ਜਾਊਗਾ ਸ਼ਿਪਿੰਗ ਚਾਰਜ। ਸਾਢੇ ਪੰਦਰਾਂ ਸੌ ਇਹਦਾ ਰੇਟ।
ਅੱਜ ਲਈ ਆਫਰ ਹੈ ਇਹਦੀ ਸੂਟ ਦੀ। ਵੈਸੇ ਇਹ ਸੂਟ ਕੱਪੜਾ, ਵਰਕ ਤੇ ਦੁਪੱਟੇ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਕੋਸਟਲੀ ਆ। ਜੇ ਤੁਸੀਂ ਮਾਰਕੀਟ ਚੋਂ ਲਵੋਗੇ ਤਾਂ ਤੁਹਾਨੂੰ ਦੋ ਹਜ਼ਾਰ ਦਾ ਮਿਲਣਾ ਇਹ ਸੂਟ ਆਰਾਮ ਨਾਲ। ਆਪਾਂ ਵੀ ਇਹ ਅਠਾਰਾਂ ਅਠਾਰਾਂ ਸੌ ਨੂੰ ਪਹਿਲਾਂ ਸੇਲ ਕੀਤੇ ਨੇ, ਸਾਢੇ ਸੋਲਾਂ, ਸਾਢੇ ਸਤਾਰਾਂ, ਸਤਾਰਾਂ ਸੌ ਨੂੰ ਇੱਥੇ ਤੱਕ ਆਪਣਾ ਸੂਟ ਇਹ ਸੇਲ ਹੋਇਆ, ਕਿਉਂਕਿ ਬਹੁਤ ਜ਼ਿਆਦਾ ਹਾਈ ਕੁਆਲਿਟੀ ਆ ਗਈ। ਅਗਲੇ ਸੂਟ ਆ ਗਏ ਆਪਣੇ ਕੋਲੇ। ਇਹ ਆਪਣੇ ਕੋਲੇ ਰਿਪੀਟ 'ਚ ਆ ਰਹੇ ਨੇ ਬਾਰ-ਬਾਰ। ਦੋ ਕਲਰ ਮਿਲਣਗੇ ਤੁਹਾਨੂੰ ਇਸ ਟਾਈਮ ਇਹਦੇ। ਲਾਈਟ ਪਿਸਤਾ ਜਿਹਾ ਬਹੁਤ ਜ਼ਿਆਦਾ ਪਿਆਰਾ ਜਿਹਾ ਸ਼ੇਡ ਆ ਗਿਆ। ਪੈਨਲ ਬਣੇ ਹੋਏ ਨੇ, ਘੇਰੇ ਤੇ ਵਰਕ ਮਿਲੂਗਾ, ਨਾਲ ਮਿਲਣਾਗਾ ਤੁਹਾਨੂੰ ਨੈਕ ਤੇ ਵਰਕ। ਕੱਪੜਾ ਜਦੋਂ ਤੁਸੀਂ ਫੀਲ ਕਰੋਗੇ ਨਾ, ਦੱਸੋਗੇ ਵੀ ਹਾਂਜੀ ਸਟੱਫ ਆਪਾਂ ਨੇ ਲੈਤਾ ਗਾ, ਪੈਸੇ ਲਾਏ ਨੇ। ਪੈਸੇ ਲਾ ਕੇ ਤੁਸੀਂ ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਦਿਲ ਨੂੰ ਤੁਹਾਡੇ ਨੂੰ ਏਕਣ ਹੋਊਗਾ ਵੀ ਅਸੀਂ ਪੈਸੇ ਵੀ ਲਾਤੇ, ਸਾਨੂੰ ਸਟੱਫ ਵੀ ਨਹੀਂ ਮਿਲਿਆ। ਤੁਸੀਂ ਵਾਕਈ ਕਹੋਗੇ ਵੀ ਹਾਂਜੀ ਅਸੀਂ ਪੈਸੇ ਲਾਤੇ, ਸਾਡੀ ਰੂਹ ਖੁਸ਼ ਆ ਗਈ ਪੈਸੇ ਲਾ ਕੇ। ਇਹਦੇ ਆਹ ਵਾਲਾ ਬਣਿਆ ਹੋਇਆ ਬੈਕ ਫਰੰਟ, ਬੈਕ ਫਰੰਟ ਤੇ ਵਰਕ ਮਿਲੂਗਾ, ਨਾਲ ਇਹਦੇ ਰੱਖੀ ਹੋਈ ਆ self print bottom. Self print bottom ਨਾਲ ਮਿਲਣਾ ਤੁਹਾਨੂੰ ਮਸਲੀਨ ਦੁਪੱਟੇ ਨਾਲ। ਇਹ ਸੂਟ ਬਹੁਤ ਜ਼ਿਆਦਾ ਹਾਈ ਫਾਈ ਕਲੈਕਸ਼ਨ ਆ। ਤੁਸੀਂ ਜਿੱਦਾਂ ਮਰਜ਼ੀ, ਜਿਵੇਂ ਗਰਮੀਆਂ 'ਚ ਪ੍ਰੋਗਰਾਮ ਆਉਂਦੇ ਨੇ, ਜਿੱਦਾਂ ਮਰਜ਼ੀ ਵਧੀਆ ਸਟਿਚਿੰਗ ਕਰਕੇ ਵੀਅਰ ਕਰ ਸਕਦੇ ਹੋ, ਕਿਉਂਕਿ ਇਸ ਟਾਈਮ ਗਰਮੀ ਵੀ ਬਹੁਤ ਜ਼ਿਆਦਾ ਪਈ ਰਹੀ ਹੈਗੀ। ਬਿਲਕੁਲ ਠੰਡਾ ਠੰਡਾ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਗਾ। ਜਿਹੜਾ ਮੈਂ ਅੱਜ ਸੂਟ ਵੀਅਰ ਕੀਤਾ ਹੋਇਆ, ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ। ਬਹੁਤ ਜ਼ਿਆਦਾ ਆਪਾਂ ਨੇ ਧੋ ਪਾਤੀ ਨੇ ਇਹਦੇ ਵਿੱਚ ਸੂਟ 'ਚ, ਲਾਈਨਿੰਗ ਲੱਗੀ ਨਹੀਂ ਹੋਈ ਇਹਨੂੰ। ਤੁਸੀਂ ਵੀ ਚਾਹੇ ਇਹਨੂੰ ਲਾਈਨਿੰਗ ਲਗਾਇਓ ਚਾਹੇ ਨਾ ਲਗਾਇਓ, ਇਹ ਤੁਹਾਡੀ ਮਰਜ਼ੀ ਹੋਊਗੀ। ਬਹੁਤ ਜ਼ਿਆਦਾ ਵਧੀਆ ਇੱਕ ਨੰਬਰ ਸਟੱਫ ਹੈਗਾ। ਸੈਕੰਡ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਗ੍ਰੇ, ਗ੍ਰੇ ਕਲਰ ਮਿਲ ਜਾਣਾਗਾ। ਸੇਮ ਡਿਟੋ ਕਾਪੀ ਇਹਦੇ ਨਾਲ ਦਾ, ਕਲਰ ਦਾ ਫਰਕ ਹੈਗਾ। ਲਾਸਟ ਕਲਰ ਆ ਗਿਆ ਆਪਣੇ ਕੋਲੇ ਬਲੈਕ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ ਸਾਢੇ ਸੋਲਾਂ ਸੌ ਰੁਪਈਆ ਰਹਿਣ ਵਾਲਾ ਗਾ ਵਿਦ ਸ਼ਿਪਿੰਗ। ਬਲੈਕ ਸੂਟ ਆ ਗਿਆ ਸਿਦਕ ਦਾ ਗਾ ਇਹ ਜਿਹੜਾ ਬਲੈਕ ਸੂਟ ਦਿਖਾ ਰਿਹਾ, ਸਿਦਕ ਬ੍ਰਾਂਡ ਦਾ, ਪਿਓਰ ਕਾਟਨ ਆਗੀ, ਨਾਲ ਰੱਖਿਆ ਹੋਇਆ ਪਿਓਰ ਮਸਲੀਨ ਦਾ ਦੁਪੱਟਾ। ਸਾਢੇ ਤੇਰਾਂ ਸੌ ਦਾ ਮਿਲਣਾ ਇਹ ਵਾਲਾ ਸੂਟ ਤੁਹਾਨੂੰ। ਦੁਪੱਟਾ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ। ਤੁਸੀਂ ਇਹਨੂੰ ਬੁਟੀਕ ਸਟਾਈਲ ਵੀ ਬਣਾ ਸਕਦੇ ਹੋ, ਕਿਉਂਕਿ ਇਹਨੂੰ ਸਟੱਫ ਪੂਰਾ ਗਰੰਟਡ ਲੱਗਿਆ ਹੋਇਆ ਹੈਗਾ, ਖਰਾਬ ਨਹੀਂ ਹੋਊਗਾ। ਇੱਦਾਂ ਆਪਾਂ ਪੂਰਾ ਤਸੱਲੀ ਨਾਲ ਦਵਾਂਗੇ ਵੀ ਖਰਾਬ ਨਹੀਂ ਹੋਊਗਾ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਹਾਈਲਾਈਟ ਕਰਾ ਕੇ ਥੋੜ੍ਹਾ ਮੋਟਾ ਵਰਕ ਕਰਵਾ ਕੇ ਵੀਅਰ ਕਰ ਸਕਦੇ ਹੋਗੇ। ਇਹ ਤੁਹਾਡੇ ਤੇ ਆ ਗਈ ਵੀ ਤੁਸੀਂ ਇਹਨੂੰ ਕਿੱਦਾਂ ਦੀ ਲੁੱਕ ਦੇਣੀ ਆ, ਡਿਜ਼ਾਈਨ ਲੈਸਸ ਵਗੈਰਾ ਲਗਾਉਣੀਆਂ ਨੇ ਜਾਂ ਤੁਸੀਂ ਵਰਕ ਕਰਵਾਉਣਾ ਗਾ। ਜੇ ਤੁਸੀਂ ਥੋੜ੍ਹੇ ਜਿਹੇ ਪੈਸੇ ਲਾ ਦੋਗੇ ਤਾਂ ਵਰਕ ਕਰਵਾ ਲਓਗੇ, ਫਿਰ ਇਹਨੂੰ ਉਦੋਂ ਚਾਰ ਚੰਨ ਲੱਗ ਜਾਣੇ ਨੇ ਸੂਟ ਨੂੰ।
ਸਾਢੇ ਤੇਰਾਂ ਸੌ ਰੁਪਈਆ ਦਾ ਰੇਟ ਰਹਿਣ ਵਾਲਾ ਸੂਟ ਦਾ। ਇਹ ਸੀ ਅੱਜ ਵਾਲੇ ਆਪਣੇ ਸੂਟ। ਕੁਛ ਆਪਾਂ ਨਿਊ ਦਿਖਾਏ ਨੇ, ਕੁਛ ਆਪਣੇ ਸਿੰਗਲ ਸਿੰਗਲ ਪੀਸ ਪਏ ਸੀਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਆ ਸਕਦੇ ਹੋਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਮਿਲ ਲੱਗੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।